26 जनवरी को दिखाई जाने वाली झांकी को लेकर पंजाब में राजनीति पूरे चरम पर है और आरोप और प्रत्यारोप का दौर भी जारी है। पंजाब के कैबिनेट मंत्री हमारे साथ हैं। जिस तरह से जो भाजपा के अध्यक्ष हैं Sunil Jakhar, उन्होंने आरोप लगाए हैं, इन आरोपों को लेकर क्या कहना है आपका?
सर, मैं आपको ये कहना चाहता हूं कि मुझे ਮੇਰੇ ਜੈਸੇ ਹਜ਼ਾਰਾਂ ਲੱਖਾਂ ਕਰੋੜਾਂ ਪੰਜਾਬੀਆਂ ਨੂੰ ਜਿਹੜੇ ਪੂਰੀ ਦੁਨੀਆ 'ਚ ਰਹਿੰਦੇ, ਜਦੋਂ ਕੱਲ੍ਹ ਜਾਖੜ ਸਾਹਿਬ ਨੇ ਝੂਠ ਬੋਲਿਆ, ਮੇਰੇ ਖਿਆਲ ਉਹਨਾਂ ਨੂੰ ਤੇ ਪਤਾ ਨਹੀਂ ਸ਼ਰਮ ਆਉਂਦੀ ਕਿ ਨਹੀਂ ਆਉਂਦੀ, ਸਾਨੂੰ ਅਸੀਂ ਸ਼ਰਮਿੰਦੇ ਆ ਕਿ ਪੰਜਾਬ ਦੀ ਧਰਤੀ ਤੇ ਇਦਾਂ ਦੇ ਲੀਡਰ ਜੰਮੇ ਆ ਜਿਹੜੇ ਪੰਜਾਬ ਨਾਲ ਧਰੋਹ ਕਰਦੇ ਆ। ਸਰ, ਕਿੱਡਾ ਵੱਡਾ ਝੂਠ ਬੋਲਿਆ ਕੱਲ੍ਹ ਉਹਨਾਂ ਨੇ, ਇੰਨਾ ਵੱਡਾ ਝੂਠ ਬੋਲਿਆ ਕਿ ਜੀ ਝਾਕੀਆਂ ਇਸ ਕਰਕੇ ਰਹਿ ਗਈਆਂ ਕਿ ਉੱਤੇ ਸੀਐਮ ਸਾਹਿਬ ਦੀ ਫੋਟੋ ਸੀਗੀ। ਅੱਜ ਸੀਐਮ ਸਾਹਿਬ ਨੇ ਸਿੱਧਾ ਚੈਲੰਜ ਕੀਤਾ ਕਿ ਮੈਂ ਰਾਜਨੀਤੀ ਛੱਡ ਦੂੰਗਾ ਜੇ ਤੁਸੀਂ ਇਹ ਸਾਬਤ ਕਰ ਦਿਓ। ਮੇਰਾ ਵੀ ਸਿੱਧਾ ਚੈਲੰਜ ਆ ਜਾਖੜ ਸਾਹਿਬ ਨੂੰ, ਜਾਖੜ ਸਾਹਿਬ ਆਪਣਾ ਝੂਠ ਸਾਬਤ ਕਰੋ, ਦਿਖਾਓ ਕਿੱਥੇ ਆ, ਦਿਖਾਓ, ਲਿਆਓ ਕਿੱਥੇ ਆ, ਦਿਖਾਓ ਸਹੀ, ਦਿਖਾਓ ਸਰ ਕਿੱਥੇ ਆ ਉਹ ਪੰਜਾਬ ਦਾ ਪੁੱਤ। ਉਹਨੇ ਤਾਂ ਕਹਿ ਦਿੱਤਾ bhagwant mann ਜੀ ਨੇ ਕਿ ਮੈਂ ਰਾਜਨੀਤੀ ਛੱਡ ਦੂੰ, ਸਾਬਤ ਕਰੋ। ਹੁਣ ਤੁਸੀਂ ਦੱਸੋ ਕਿੱਥੇ ਆ। ਇੰਨਾ ਵੱਡਾ ਝੂਠ ਬੋਲਿਆ। ਔਰ ਜਦੋਂ ਝੂਠ ਬੋਲਦਾ ਸੀਗਾ ਕੱਲ੍ਹ ਤੁਸੀਂ ਦੇਖਿਆ ਉਹਦੀ ਬਾਡੀ ਲੈਂਗੁਏਜ ਦੇਖੀ ਆ, ਨਹੀਂ ਤਾਂ ਬੜੀ ਇੰਗਲਿਸ਼ ਵਗੈਰਾ ਮਾਰਦਾ ਹੁੰਦਾ, ਬਹੁਤ ਕੁਝ ਕਰਦੇ ਆ। ਕੱਲ੍ਹ ਉਹ ਵਿਚਾਰੇ ਜੋ ਬੀਜੇਪੀ ਨੇ ਉਹਨਾਂ ਨੂੰ ਲਿਖ ਕੇ ਦਿੱਤਾ ਉਹ ਉਹਨਾਂ ਨੂੰ ਪੜ੍ਹਨਾ ਪਿਆ। ਉਦੋਂ ਉਹਨਾਂ ਦੇ ਬੋਲ, ਉਹਨਾਂ ਦੀ ਬਾਡੀ ਲੈਂਗੁਏਜ ਜਿਹੜੀ ਸਿੱਧਾ ਪਤਾ ਲੱਗਦਾ ਕਿ ਬੰਦਾ ਝੂਠ ਬੋਲ ਰਿਹਾ, ਔਰ ਝੂਠ ਬੋਲਿਆ ਉਹਨਾਂ ਨੇ। ਦੂਜੀ ਗੱਲ ਜਿਹੜੀ ਉਹਨਾਂ ਨੇ ਕੀਤੀ, ਮਤਲਬ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਦੇਖੋ ਉਹਨਾਂ ਨੇ ਕਿਹਾ ਕਿ ਇਹ ਹੁਣ ਨਹੀਂ ਜੀ, 9 ਵਾਰ ਪਹਿਲਾਂ ਵੀ ਇੱਦਾਂ ਹੋ ਚੁੱਕਾ। ਉਹਨਾਂ ਨੇ ਕੱਲ੍ਹ ਤੁਹਾਨੂੰ ਦੱਸਿਆ 9 ਵਾਰ ਪਹਿਲਾਂ ਵੀ ਇੱਦਾਂ ਹੋ ਗਿਆ ਜੀ, ਫਲਾਣੇ ਫਲਾਣੇ ਸੰਨ 'ਚ ਵੀ ਹੋਇਆ ਜੀ, ਫਲਾਣੇ 'ਚ ਵੀ ਨਹੀਂ ਝਾਕੀ ਦਿਖਾਈ ਜੀ, ਫਲਾਣੇ 'ਚ ਵੀ ਨਹੀਂ ਦਿਖਾਈ। ਸਰ, ਜੇ ਝਾਕੀ ਨਹੀਂ ਦਿਖਾਈ 9 ਵਾਰ ਤੇ ਕਾਂਗਰਸ ਦਾ ਪੰਜਾਬ 'ਚ ਰਾਜ ਰਿਹਾ, ਅਕਾਲੀ ਦਲ ਦਾ ਪੰਜਾਬ 'ਚ ਰਾਜ ਰਿਹਾ, ਬੀਜੇਪੀ ਅਕਾਲੀ ਦਲ ਦੇ ਨਾਲ ਰਹੀ ਹੈ। ਸਰ, ਕੀ ਕਰਦੇ ਰਹੇ ਹੋ ਤੁਸੀਂ? ਪੰਜਾਬ ਜਿਹਦਾ ਦੇਸ਼ ਦੀ ਆਜ਼ਾਦੀ ਵਿੱਚ 95% ਹਿੱਸਾ, ਪੰਜਾਬ ਜਿਹਨੇ ਭਗਤ ਸਿੰਘ ਪੈਦਾ ਕੀਤਾ, ਕਰਤਾਰ ਸਰਾਭਾ ਪੈਦਾ ਕੀਤਾ, ਊਧਮ ਸਿੰਘ ਪੈਦਾ ਕੀਤਾ, ਲਾਲਾ ਲਾਜਪਤ ਰਾਏ ਪੈਦਾ ਕੀਤਾ, ਪੰਜਾਬ ਜਲਿਆਂਵਾਲਾ ਬਾਗ ਜਿਹਦੀਆਂ ਕੁਰਬਾਨੀਆਂ ਹੋਈਆਂ, ਸਰ ਤੁਸੀਂ ਬੋਲੇ ਨਹੀਂ ਅੱਜ ਤੱਕ। ਇਹ ਤਾਂ ਸਰ ਮੈਂ ਜਾਖੜ ਸਾਹਿਬ ਦੀ ਗੱਲ ਤੋਂ ਹੀ ਮੈਂ ਕਹਿੰਦਾ ਚਲੋ ਕੋਈ ਤੇ ਪੰਜਾਬ ਦਾ ਧਰਤੀ ਪੁੱਤਰ ਆਇਆ bhagwant mann, ਕੋਈ ਤਾਂ ਚੀਫ ਮਿਨਿਸਟਰ ਸਾਹਿਬ ਇੱਦਾਂ ਦੇ ਆਏ ਜਿਨ੍ਹਾਂ ਨੇ ਆਵਾਜ਼ ਬੁਲੰਦ ਕੀਤੀ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ ਜੀ, ਸਾਡੀ ਦੇਸ਼ ਭਗਤੀ ਕਿਉਂ ਨਹੀਂ ਦਿਖਾਈ ਜਾ ਰਹੀ, ਸਾਡਾ ਕਲਚਰ ਕਿਉਂ ਨਹੀਂ ਦਿਖਾਇਆ ਜਾ ਰਿਹਾ, ਪੰਜਾਬ ਦਾ ਹੈਰੀਟੇਜ ਕਿਉਂ ਨਹੀਂ ਦਿਖਾਇਆ ਜਾ ਰਿਹਾ। ਕੋਈ ਤਾਂ ਬੋਲਿਆ। ਇਹ ਕਿੱਥੇ ਗਏ ਜੀ? ਇਹ ਕਿਉਂ ਨਹੀਂ ਬੋਲਿਆ ਅੱਜ ਤੱਕ?
आपको लगता है कि फोटो लगाने का एक बहाना है, ये सिर्फ राजनीति है?
ਬਿਲਕੁਲ ਰਾਜਨੀਤੀ ਔਰ ਪੰਜਾਬ ਨਾਲ ਵਿਤਕਰਾ ਹੈ ਸਰ। ਸਾਡੇ ਲਗਾਤਾਰ ਵੇਖੋ ਪਹਿਲਾਂ ਵੀ ਮਤਲਬ ਮੇਰਾ ਤਾਂ ਇਹ ਅੱਜ ਤੋਂ ਨਹੀਂ, ਮੈਂ ਤਾਂ ਕਹਿੰਦਾ ਪਿਛਲੇ 50 ਸਾਲ ਤੋਂ ਦਿੱਲੀ ਦੇ ਅੰਦਰ ਕੇਂਦਰ ਸਰਕਾਰ ਦੇ, ਚਾਹੇ ਕਾਂਗਰਸ ਹੋਈ ਚਾਹੇ ਅੱਜ ਬੀਜੇਪੀ ਹੈ, ਪੰਜਾਬ ਨਾਲ ਲਗਾਤਾਰ ਵਿਤਕਰਾ ਹੋ ਰਿਹਾ, ਚਾਹੇ ਉਹ ਪਾਣੀਆਂ ਦੇ ਮੁੱਦਿਆਂ ਦਾ, ਚਾਹੇ ਉਹ ਇਲਾਕਿਆਂ ਦੇ ਮੁੱਦਿਆਂ ਦਾ ਸਰ, ਚਾਹੇ ਉਹ 84 ਦਾ ਮਸਲਾ, ਦਿੱਲੀ ਦੇ ਕਤਲੇਆਮ ਦਾ ਮਸਲਾ, ਚੰਡੀਗੜ੍ਹ ਦਾ ਮਸਲਾ, ਪਤਾ ਕਿੰਨੇ ਮਸਲੇ ਜਿੱਥੇ ਸਾਨੂੰ ਕੋਈ ਜਵਾਬ ਨਹੀਂ ਦਿੰਦੇ। ਅੱਜ BJP ਨੇ ਸਾਡੇ ਰੂਰਲ ਡਿਵੈਲਪਮੈਂਟ ਫੰਡ ਰੋਕ ਲਏ। 750 ਕਿਸਾਨ ਸਰ ਸ਼ਹੀਦ ਹੋਇਆ ਦਿੱਲੀ ਦੀਆਂ ਸੜਕਾਂ ਤੇ। ਜੇ ਪੰਜਾਬ ਦੇ ਕਿਸਾਨ ਨੇ ਪੂਰੇ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜੀ, ਪੂਰੇ ਦੇਸ਼ ਦੇ ਕਿਸਾਨਾਂ ਦੀ, 750 ਕਿਸਾਨ।
सर, जो अब ये झांकियां हैं, क्या इनको 26 जनवरी को पंजाब में दिखाया जाएगा?
ਬਿਲਕੁਲ, ਪੰਜਾਬ 'ਚ ਵੀ ਦਿਖਾਵਾਂਗੇ, ਦਿੱਲੀ ਵੀ ਦਿਖਾਵਾਂਗੇ ਪੰਜਾਬ ਭਵਨ ਦੇ ਬਾਹਰ। ਹਾਂ, ਦਿੱਲੀ ਪੰਜਾਬ ਕਿਉਂ ਨਹੀਂ ਦਿਖਾਵਾਂਗੇ? ਦਿਖਾਵਾਂਗੇ, ਸਾਰੀ ਦੁਨੀਆ ਨੂੰ ਦਿਖਾਵਾਂਗੇ ਅਸੀਂ ਕਿ ਸਾਡਾ ਆਹ ਇਤਿਹਾਸ ਹੈ ਜੀ। ਜੇ ਇਹਨਾਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਦਿਖਾਉਣ ਲੱਗਿਆ ਸ਼ਰਮ ਮਹਿਸੂਸ ਹੁੰਦੀ ਹੈ, ਇਹ ਧੋਖਾ ਕਰ ਸਕਦੇ, ਅਸੀਂ ਆਪਣੇ ਸ਼ਹੀਦਾਂ ਨਾਲ ਕਰ ਸਕਦੇ? ਸਰਦਾਰ ਭਗਵੰਤ ਸਿੰਘ ਮਾਨ ਜੀ ਨਹੀਂ ਕਰ ਸਕਦੇ, ਨਾ ਮਾਨ ਸਾਹਿਬ ਦੀ ਸਰਕਾਰ ਹੀ ਕਰ ਸਕਦੀ, ਅਸੀਂ ਨਹੀਂ ਇਹ ਕਰ ਸਕਦੇ। ਅਸੀਂ ਤਾਂ ਕਹਾਂਗੇ ਭਾਈ ਅੱਜ ਜਿਹੜਾ ਚੈਲੰਜ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਾਖੜ ਸਾਹਿਬ ਉਹਦਾ ਜਵਾਬ ਦਿਓ, ਨਹੀਂ ਤੇ ਝੂਠ ਦੀ ਰਾਜਨੀਤੀ ਛੱਡ ਦਿਓ। ਜਦੋਂ ਜਦੋਂ ਵੀ ਪੰਜਾਬ ਨਾਲ ਵਿਤਕਰਾ ਹੋਇਆ, ਤੁਹਾਡਾ ਪਰਿਵਾਰ ਹਮੇਸ਼ਾ, ਜਾਖੜ ਪਰਿਵਾਰ, ਤੁਹਾਡੇ ਪਿਤਾ ਜੀ ਬਹੁਤ ਵੱਡੇ ਕਾਂਗਰਸ ਦੇ ਲੀਡਰ ਸੀਗੇ, ਤੁਸੀਂ ਹਮੇਸ਼ਾ ਹੀ ਦਿੱਲੀ ਦੇ ਨਾਲ ਖੜੇ ਹੋ, ਚਾਹੇ ਕਾਂਗਰਸ ਦੀ ਸਰਕਾਰ ਰਹੀ, ਚਾਹੇ ਮਤਲਬ ਹੁਣ BJP ਦੀ ਹੈ। ਤੁਹਾਨੂੰ 750 ਕਿਸਾਨ ਜਿਹੜਾ ਸ਼ਹੀਦ ਹੋ ਗਿਆ ਉਹਦੀ ਕੋਈ ਚਿੰਤਾ ਨਹੀਂ ਹੈ। ਤੁਸੀਂ ਮੋਦੀ ਲਈ ਰਾਤ ਦਿਨ ਝੂਠ ਬੋਲੀ ਜਾਂਦੇ ਹੋ। ਸਰ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦਰਵਾਜ਼ੇ ਨਹੀਂ ਲੰਘਣ ਦੇਣੇ। ਆਓ ਤੁਸੀਂ 22 ਚ ਪਹਿਲਾਂ ਪਹਿਲਾਂ ਤੁਹਾਨੂੰ ਦੱਸਤਾ, 22 ਚ ਦੱਸਤਾ ਨਾ ਪੰਜਾਬ ਦੇ ਲੋਕਾਂ ਨੇ, ਹੁਣ ਅੱਜ ਵੀ ਆ ਗਈ ਜੀ। ਤੁਸੀਂ ਦੇਖਿਓ ਇਹ ਜਾਖੜ ਨੂੰ ਇਹਦਾ ਝੂਠ ਕਿੰਨਾ ਮਹਿੰਗਾ ਪੈਂਦਾ।
वीडियो जर्नलिस्ट सचिन के साथ विशाल ठाकुर, न्यूज़ नेशन, चंडीगढ़।